ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਸਾਡੇ ਚੈਨਲ ਤੇ ਪਹਿਲੀ ਵਾਰ ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ, ਕਿੱਦਾਂ ਦਾ ਨਾ ਵੀ ਤੁਹਾਨੂੰ ਲੱਗਦੇ ਨੇਗੇ, ਕਿੱਦਾਂ ਤੁਸੀਂ ਡਿਜ਼ਾਈਨਿੰਗ ਹੋਰ ਚਾਹੁੰਦੇ ਹੋਗੇ ਨਾ, ਫਿਰ ਆਪਾਂ ਉਦਾਂ ਦੇ ਹੀ ਤੁਹਾਡੇ ਲਈ ਲੈ ਕੇ ਆਵਾਂਗੇ। ਤੇ ਜਿੱਦਾਂ ਦੇ ਵੀ ਤੁਸੀਂ ਸੂਟ ਤਿਆਰ ਕਰਵਾਉਣਾ ਚਾਹੋ, ਹਰ ਇੱਕ ਤਰ੍ਹਾਂ ਦੀ ਆਪਣੇ ਕੋਲ ਫੈਬਰਿਕ ਆ, ਸਟਿਚਿੰਗ ਆ, ਹਨਾ, ਆਪਣੀ ਚੁਆਇਸ ਦੇ ਅਕੋਰਡਿੰਗ ਸਾਰਾ ਸਾਨੂੰ ਡਿਟੇਲ ਭੇਜ ਕੇ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, YouTube ਤੋਂ ਇਲਾਵਾ ਸਾਨੂੰ insta ਤੇ ਫੋਲੋ ਕਰੋ, Sandhu Boutique Kotduna ਨਾਮ ਤੇ ਸਾਡੀ insta I D ਹੈ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੋਂ ਸਿਲੈਕਟ ਕਰਕੇ ਆਪਣਾ ਸੇਮ ਟੂ ਸੇਮ ਜਿਹੜਾ ਡਿਜ਼ਾਈਨ ਤਿਆਰ ਕਰਵਾ ਕੇ ਲੈ ਸਕਦੇ ਹੋ। ਫੈਬਰਿਕ ਆਪਣੇ ਅਕੋਰਡਿੰਗ ਕੋਈ ਵੀ ਚੇਂਜ ਕਰ ਸਕਦੇ ਹੋ, ਕਲਰ ਕੋਈ ਵੀ ਲੈ ਸਕਦੇ ਹੋ, ਹਨਾ, ਜਿਵੇਂ ਤੁਹਾਡੀ ਪਸੰਦ ਆ। ਕੋਈ ਪ੍ਰਿੰਟ ਦੇ ਉੱਪਰ ਤੁਸੀਂ ਡਿਜ਼ਾਈਨਿੰਗ ਵਗੈਰਾ ਤਿਆਰ ਕਰਵਾਉਣੇ, ਜਿੱਦਾਂ ਦਾ ਕੋਈ ਡਿਜ਼ਾਈਨਰ ਬੁਟੀਕ ਸੂਟ ਆਪਣਾ ਤਿਆਰ ਕਰਵਾਉਣਾ ਚਾਹੋ, ਉਦਾਂ ਹੀ ਆਪਣਾ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਆ, ਸਾਰੇ ਵਰਕ ਵਾਲੇ ਸੂਟ ਆਪਾਂ ਕਾਫੀ ਸੋਹਣੇ ਲੈ ਕੇ ਆਏ ਆਂਗੇ, ਅਲੱਗ-ਅਲੱਗ ਕਲਰ ਕੰਟਰਾਸਟ ਦੇ ਵਿੱਚ, ਕਲਰ ਫੈਬਰਿਕ ਦੇ ਵਿੱਚ, ਹਨਾ। ਤੇ ਤੁਸੀਂ ਆਪਣਾ ਉਹਨਾਂ ਤੋਂ ਸੇਮ ਸੂਟ ਵੀ ਤਿਆਰ ਕਰਵਾ ਸਕਦੇ ਹੋ ਤੇ ਆਪਣੀ ਚੁਆਇਸ ਦੇ ਅਕੋਰਡਿੰਗ ਉਹਨਾਂ ਨੂੰ ਚੇਂਜ ਕਰਕੇ ਵੀ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਆਪਣਾ ਇਹ ਸੂਟ ਹੈਗਾ, ਇਹ ਆਪਣਾ ਫਿਰੋਜ਼ੀ ਕਲਰ ਤੇ ਤਿਆਰ ਹੈਗਾ। ਫਿਰੋਜ਼ੀ ਕਲਰ ਦਾ ਸੂਟ ਆ ਆਪਣਾ ਤੇ ਇਹਦੀ ਜਿਹੜੀ ਫੈਬਰਿਕ ਆ ਟੈਬੀ ਸਿਲਕ ਦੀ ਆ। ਇਹ ਜਿਹੜੇ ਸਾਰੇ ਡਿਜ਼ਾਈਨ ਨੇ ਸਾਡੇ ਬਣੇ ਨੇ, ਇਹ ਟੈਬੀ ਸਿਲਕ ਤੇ ਹੀ ਬਣੇ ਨੇਗੇ। ਦੇਖੋ, ਇਹ ਤੁਸੀਂ ਸਾਡੇ ਕਾਫੀ ਕਲਰਾਂ ਦੇ ਉੱਪਰ ਇਹ ਵਾਲਾ ਡਿਜ਼ਾਈਨ ਦੇਖ ਲਿਆ, ਹੈਂਡ ਵਰਕ ਦੇ ਵਿੱਚ ਇਹ ਤਿਆਰ ਹੁੰਦਾ ਆਪਣਾ ਸਾਰਾ ਸੂਟ। ਇਹ ਫਿਰੋਜ਼ੀ ਕਲਰ ਤੇ ਤਿਆਰ ਆ। ਪਹਿਲਾਂ ਤੁਸੀਂ ਆਪਣਾ ਇਹ ਸਰਦਈ ਕਲਰ ਹੈਗਾ, ਜਿਹੜਾ ਸਕਾਈ ਕਲਰ ਹੁੰਦਾ ਹੈਗਾ, ਸਕਾਈ ਸਰਦਈ ਕਲਰ ਕਹਿੰਦੇ ਆ। ਫਿਰੋਜ਼ੀ ਕਲਰ ਦਾ ਇਹ ਪਹਿਲਾਂ ਤਿਆਰ ਹੋਇਆ ਸੀ। ਇਹ ਕੈਮਰੇ ਦੇ ਵਿੱਚ ਨਾ ਸਹੀ ਨਹੀਂ ਆਉਂਦਾ ਕਲਰ, ਹੋਰ ਹੀ ਮੋਰ ਪੰਖੀ ਜਿਹਾ ਕਲਰ ਆ ਰਿਹਾ ਹੈਗਾ, ਸਹੀ ਕਲਰ ਨਹੀਂ ਆ ਰਿਹਾ। ਇਹ ਸਕਾਈ ਕਲਰ ਦੇ ਉੱਪਰ ਤਿਆਰ ਆ ਆਪਣਾ, ਡਾਰਕ ਸਕਾਈ ਕਲਰ ਜਿਹੜਾ ਸ਼ਰਦਈ ਕਲਰ ਕਹਿੰਦੇ ਨਾ, ਉਹ ਵਾਲੇ ਕਲਰ ਤੇ ਤਿਆਰ ਹੈਗਾ ਇਹ। ਦੇਖੋ, ਇਹਦਾ ਸਾਰੀ ਸ਼ਰਟ ਦੇ ਉੱਪਰ ਬੂਟੀਆਂ ਆਉਣਗੀਆਂ ਤੇ ਐਦਾਂ ਬਾਜੂ ਦੇ ਉੱਪਰ ਆਉਣਗੀਆਂ ਐਵੇਂ। ਤੇ ਇਹ ਵਾਲਾ ਦੇਖੋ, ਇਹਦੀ ਬਾਟਮ ਦਾ ਵਰਕ ਆ ਗਿਆ। ਇਹ ਵਾਲਾ ਸਾਰਾ ਜਾਲ ਵਾਲਾ ਹੁੰਦਾ ਬਾਟਮ ਦਾ ਵਰਕ ਇਹਦਾ, ਸਾਰਾ ਜਾਲ ਵਾਲਾ ਬਾਟਮ ਦਾ ਵਰਕ ਹੁੰਦਾ। ਤੇ ਹੁਣ ਇਹਦੇ ਨਾਲ ਜਿਹੜਾ ਆਪਾਂ ਦੁਪੱਟਾ ਤਿਆਰ ਕਰਵਾਇਆ, ਆਪਾਂ ਜਾਲ ਵਾਲਾ ਨਹੀਂ ਕਰਵਾਇਆ, ਇਹ ਪਲੇਨ ਦੁਪੱਟਾ ਕਰਵਾਇਆ। ਦੇਖੋ, ਇਹਦਾ ਫਿਰੋਜ਼ੀ ਕਲਰ ਦਾ ਪਿਓਰ ਔਰਗੈਂਜ਼ਾ ਦਾ ਆਪਣਾ ਪਲੇਨ ਦੁਪੱਟਾ ਹੈਗਾ ਤੇ ਇਹਦਾ ਗੋਲਡਨ ਗੋਟੇ ਦੇ ਨਾਲ ਇਹਦੀ ਫਿਨਿਸ਼ਿੰਗ ਹੋਈ ਹੋਈ ਹੈਗੀ। ਪਲੇਨ ਦੁਪੱਟੇ ਦੇ ਆਪਾਂ ਕਰਵਾਇਆ ਹੈਗਾ। ਜਿਹੜੇ ਸਾਡੇ ਬਾਕੀ ਸੂਟਾਂ ਨਾਲ ਦੁਪੱਟੇ ਤਿਆਰ ਹੁੰਦੇ ਹੁੰਦੇ ਸੀਗੇ, ਉਹ ਆਪਣੇ ਸਾਰੇ ਜਾਲ ਵਾਲੇ ਦੁਪੱਟੇ ਤਿਆਰ ਹੁੰਦੇ ਸੀਗੇ। ਤੁਸੀਂ ਵੀ ਐਦਾਂ ਆਪਣਾ ਜਾਲ ਵਾਲਾ ਦੁਪੱਟਾ ਕਰਕੇ ਨਾਲੇ ਆਪਣਾ ਰੇਟ ਘੱਟ ਜਾਂਦਾ ਹੈਗਾ, ਹਨਾ, ਤੇ ਤੁਸੀਂ ਐਦਾਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਜੇਕਰ ਤੁਸੀਂ ਜਾਲ ਵਾਲਾ ਦੁਪੱਟਾ ਕਰਵਾਉਣਾ ਇਹਦੇ ਨਾਲ, ਉਹਦਾ ਵੀ ਕਰਵਾ ਸਕਦੇ ਹੋ। ਇਹ ਆਪਣਾ ਡਿਜ਼ਾਈਨ ਕਾਫੀ ਕਲਰਾਂ ਦੇ ਉੱਪਰ ਤਿਆਰ ਹੋਇਆ, ਅਲੱਗ-ਅਲੱਗ ਤੇ ਤਿਆਰ ਹੋਇਆ ਹੋਇਆ ਹੈਗਾ। ਤੇ ਦੇਖੋ, ਇੱਕ ਆਪਣਾ ਇਹ ਵਾਲਾ ਸੂਟ ਇਹਦੇ ਨਾਲ ਦਾ, ਜੇਕਰ ਤੁਸੀਂ ਜਾਲ ਵਾਲਾ ਦੁਪੱਟਾ ਤਿਆਰ ਕਰਵਾਉਣਾ ਤਾਂ ਐਦਾਂ ਬਣੂਗਾ ਇਹਦੇ ਨਾਲ ਦਾ। ਦੇਖੋ, ਇਹ ਆਪਣਾ ਬੋਟਲ ਗ੍ਰੀਨ ਕਲਰ ਦੇ ਉੱਪਰ ਤਿਆਰ ਹੈਗਾ।
ਉਦਾਂ ਹੀ ਦੇਖੋ ਇਹਦੀ ਐਦਾਂ ਬਾਟਮ ਦੇ ਉੱਪਰ ਵਰਕ ਆ ਜਾਲ ਵਾਲਾ, ਤੇ ਉਦਾਂ ਹੀ ਇਹਦੀ ਸ਼ਰਟ ਹੈਗੀ। ਬਸ ਇਕੱਲਾ ਇਹੀ ਫਰਕ ਹੈਗਾ ਵੀ ਇਹਦੇ ਦੁਪੱਟਾ ਜਿਹੜਾ ਜਾਲ ਵਾਲਾ ਬਣਿਆ ਹੋਇਆ ਹੈਗਾ। ਪਹਿਲਾਂ ਵਾਲੇ ਸਾਰੇ ਦੁਪੱਟੇ ਸਾਡੇ ਜਾਲ ਵਾਲੇ ਬਣੇ ਨੇ, ਜਿੰਨੇ ਕਲਰਾਂ ਦੇ ਉੱਪਰ ਤਿਆਰ ਹੋਏ ਨੇਗੇ, ਐਵੇਂ ਦੁਪੱਟਾ ਤਿਆਰ ਹੋਊਗਾ ਇਹਦਾ। ਤੁਸੀਂ ਐਦਾਂ ਵੀ ਨਾਲ ਜਾਲ ਵਾਲਾ ਦੁਪੱਟਾ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜੇ ਕਸਟਮਰ ਸਾਡੀ ਡੇਲੀ ਵੀਡੀਓ ਦੇਖਦੇ ਨੇ, ਉਹਨਾਂ ਨੂੰ ਪਤਾ ਹੈਗਾ ਵੀ ਸਾਡੇ ਕਿੰਨੇ ਕਿੰਨੇ ਕਲਰਾਂ ਦੇ ਉੱਪਰ ਇਹ ਵਾਲਾ ਡਿਜ਼ਾਈਨ ਤਿਆਰ ਹੋਇਆਗਾ। ਤੁਸੀਂ ਉਦਾਂ ਹੀ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਜੇਕਰ ਤੁਸੀਂ ਬਿਨਾਂ ਜਾਲ ਵਾਲੇ ਦੁਪੱਟੇ ਤੋਂ ਲੈਣਾਗਾ, ਉਦਾਂ ਲੈ ਸਕਦੇ ਹੋ। ਜੇਕਰ ਤੁਸੀਂ ਐਦਾਂ ਹੀ ਹਨਾ ਆਪਣਾ ਪਲੇਨ ਦੁਪੱਟੇ ਦੇ ਨਾਲ ਲੈਣਾ, ਤਾਂ ਪਲੇਨ ਦੁਪੱਟੇ ਨਾਲ ਲੈ ਸਕਦੇ ਹੋਗੇ। ਹਾਂਜੀ, ਜਿਹੜਾ ਆਪਣਾ ਇਹ ਸੂਟ ਹੈਗਾ, ਇਹ ਆਪਣਾ ਤਿਆਰ ਹੋਇਆਗਾ ਖਾਦੀ ਦੇ ਉੱਪਰ, ਪਿਓਰ ਖਾਦੀ ਦੀ ਇਹਦੀ ਫੈਬਰਿਕ ਹੈਗੀ ਤੇ ਐਦਾਂ ਕੰਟਰਾਸਟ ਦੇ ਵਿੱਚ ਆਪਾਂ ਨੇ ਤਿਆਰ ਕਰਵਾਇਆ। ਦੇਖੋ ਇਹ ਸ਼ਰਟ ਆ ਗਈ ਇਹਦੀ, ਲਾਈਟ ਸਕਾਈ ਕਲਰ ਦੀ ਆ, ਜ਼ਿਆਦਾ ਡਾਰਕ ਸਕਾਈ ਕਲਰ ਜਿਹੜਾ ਫਰੋਜੀ ਹਰਾ ਫਰੋਜੀ ਕਲਰ ਕਹਿੰਦੇ ਨੇ, ਉਹ ਵਾਲਾ ਕਲਰ ਹੈਗਾ, ਤੇ ਮਹਿੰਦੀ ਕਲਰ ਦੀ ਇਹਦੀ ਬਾਟਮ ਹੈਗੀ। ਸਾਰਾ ਆਪਣਾ ਪਿਓਰ ਖਾਦੀ ਦੇ ਵਿੱਚ ਤਿਆਰ ਹੋਇਆਗਾ ਇਹ। ਇਹਦੇ ਮਸ਼ੀਨ ਦਾ ਵਰਕ ਹੋਇਆ ਹੋਇਆ ਆਪਣਾ ਸਾਰਾ, ਦੇਖੋ ਇਹਦਾ, ਦੇਖੋ ਇਹ ਵਾਲਾ ਵਰਕ ਹੈ ਇਹਦੇ। ਇਹ ਆ ਗਿਆ ਇਹਦੇ ਗਲੇ ਦੇ ਉੱਪਰ ਵਰਕ, ਪੂਰਾ ਹੈਵੀ ਵਰਕ ਦੇਖੋ ਇਹਦੇ ਗਲੇ ਦੇ ਉੱਪਰ ਆ ਗਿਆ ਇਹਦਾ, ਪੂਰਾ ਹੈਵੀ ਵਰਕ ਆ। ਦੇਖੋ ਗਲੇ ਦੇ ਉੱਪਰ ਵੀ ਸ਼ੇਪ ਗਲਾ ਬਣਿਆ ਹੋਇਆ ਹੈਗਾ ਇਹਦਾ, ਤੇ ਵਿੱਚ ਜਿਹੜਾ ਥ੍ਰੈਡ ਆ ਇਹਦੇ ਆਪਾਂ ਮੈਰੂਨ ਤੇ ਜਿਹੜਾ ਮਜੈਂਟਾ ਹੈਗਾ ਦੋਨਾਂ ਦਾ ਕੰਟਰਾਸਟ ਜਿਹਾ ਕੀਤਾ ਹੋਇਆ। ਬਾਕੀ ਸਾਰੀ ਆਪਣੀ ਜਿਹੜੀ ਮੈਟ ਗੋਲਡਨ ਕਲਰ ਦੀ ਜਰੀ ਆਪਾਂ ਉਹ ਯੂਜ਼ ਕੀਤੀ ਆ। ਇੱਦਾਂ ਦੇਖੋ ਇਹਦੇ ਘੇਰੇ ਦੇ ਉੱਪਰ ਆ ਗਿਆ, ਆਹ ਵਾਲਾ ਘੇਰੇ ਤੇ ਆ ਗਿਆ, ਤੇ ਇੱਦਾਂ ਦੇਖੋ ਇਹਦੀ ਆ ਗਿਆ ਗਲੇ ਦੇ ਉੱਪਰ ਵਰਕ। ਕਾਫੀ ਸੋਹਣਾ ਆਪਣਾ ਪਾਰਟੀ ਵੀਅਰ ਸੂਟ ਤਿਆਰ ਹੋਇਆ ਹੈਗਾ। ਤੇ ਇਹਦਾ ਦੇਖੋ ਇਹਦੀ ਬਾਜੂ ਦੇ ਉੱਪਰ ਵਰਕ ਆ ਗਿਆ, ਆਹ ਵਾਲਾ ਬਾਂਹ ਤੇ, ਤੇ ਕੰਟਰਾਸਟ ਦੇ ਵਿੱਚ ਦੇਖੋ ਇਹਦੀ ਮਹਿੰਦੀ ਕਲਰ ਦੀ ਆਪਾਂ ਨੇ ਬਾਟਮ ਰੱਖੀ ਆ, ਇਹ ਬਾਟਮ ਦੇ ਉੱਪਰ ਵਰਕ ਆ, ਪੂਰਾ ਹੈਵੀ ਵਰਕ ਦੇਖੋ ਇਹਦੀ ਬਾਟਮ ਤੇ ਆ ਗਿਆ ਇਹਦਾ। ਸਾਰਾ ਆਪਣਾ ਮਸ਼ੀਨ ਦੇ ਵਿੱਚ ਤਿਆਰ ਹੈਗਾ ਇਹ ਬਣਿਆ। ਦੇਖੋ ਆਪਣਾ ਪਾਰਟੀ ਵੀਅਰ ਸੂਟ ਆ, ਤੇ ਐਦਾਂ ਹੀ ਹਨਾ ਤੁਸੀਂ ਦੇਖੋ ਪਾਰਟੀ ਵੀਅਰ ਸੂਟ ਆਪਣਾ ਮਸ਼ੀਨ ਦੇ ਵਿੱਚ ਤਿਆਰ ਕਰਵਾਉਣਾ ਤਾਂ ਕਰਵਾ ਸਕਦੇ ਹੋ। ਕਿੰਨਾ ਸੋਹਣਾ ਆਪਣਾ ਦੇਖੋ ਇਹ ਸੂਟ ਆ ਜਿਹੜਾ ਤਿਆਰ ਹੋਇਆਗਾ। ਕੋਈ ਇਹਨੂੰ ਕਹਿ ਦੂਗਾ ਵੀ ਇਹ ਪਾਰਟੀ ਵੀਅਰ ਸੂਟ ਨਹੀਂ ਹੈਗਾ, ਕਿਉਂਕਿ ਆਪਣੇ ਫੈਬਰਿਕ ਆ ਜਿਹੜੀ ਆਪਾਂ ਪਾਰਟੀ ਵੀਅਰ ਯੂਜ਼ ਕਰ ਲਈ, ਤੇ ਜਿਹੜਾ ਵਰਕ ਹੈਗਾ ਜਦੋਂ ਆਪਾਂ ਜਰੀ ਯੂਜ਼ ਕਰ ਲਈ ਵਿੱਚ, ਤਾਂ ਉਹ ਵਰਕ ਵੀ ਜਿਹੜਾ ਆਪਣਾ ਪਾਰਟੀ ਵੀਅਰ ਹੀ ਬਣ ਗਿਆ। ਪੂਰਾ ਹੈਵੀ ਵਰਕ ਆ ਦੇਖੋ, ਇਹ ਕੋਈ ਕਿਸੇ ਵੀ ਐਂਗਲ ਤੋਂ ਹੀ ਲੱਗ ਨਹੀਂ ਰਿਹਾ ਹੈਗਾ ਵੀ ਪਾਰਟੀ ਵੀਅਰ ਸੂਟ ਨਹੀਂ ਹੈਗਾ। ਤੁਸੀਂ ਐਦਾਂ ਮਸ਼ੀਨ ਦੇ ਵਿੱਚ ਵੀ ਤਿਆਰ ਕਰਵਾ ਸਕਦੇ ਹੋ। ਨਾਲੇ ਆਪਣੇ ਹਨਾ ਥੋੜੀ ਰੇਂਜ ਦੇ ਵਿੱਚ ਸੂਟ ਤਿਆਰ ਹੋਏ ਨੇ, ਆਪਾਂ ਮਸ਼ੀਨ ਦੇ ਵਿੱਚ ਕਰਾਉਣਾ। ਹੈਂਡ ਵਰਕ ਵਾਲਾ ਸੂਟ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਕੋਸਟਲੀ ਚਲਾ ਜਾਂਦਾ ਹੈਗਾ। ਪਿਓਰ ਔਰਗੈਂਜ਼ਾ ਦਾ ਜਿਹੜਾ ਦੁਪੱਟਾ ਆਪਾਂ ਨੇ ਇੱਦਾਂ ਟੂ ਸ਼ੇਡ ਦੇ ਵਿੱਚ ਤਿਆਰ ਕਰਵਾਇਆ, ਦੇਖੋ ਇੱਦਾਂ ਸੈਂਟਰ ਦੇ ਵਿੱਚੋਂ ਆਪਣਾ ਜਿਹੜਾ ਕਲਰ ਹੈਗਾ ਸ਼ਰਟ ਨਾਲ ਦਾ ਰੱਖਿਆ, ਤੇ ਫੋਰ ਸਾਈਡ ਆਪਾਂ ਜਿਹੜਾ ਇਹਦਾ ਬਾਟਮ ਨਾਲ ਦਾ ਕਲਰ ਰੱਖਿਆ, ਤੇ ਐਦਾਂ ਗੋਲਡਨ ਗੋਟੇ ਦੇ ਨਾਲ ਮੋਤੀਆਂ ਵਾਲੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਖੂਬਸੂਰਤ ਜਿਹੜਾ ਸੂਟ ਇਹ ਬਣ ਕੇ ਤਿਆਰ ਹੋਇਆ ਹੈਗਾ। ਤੁਸੀਂ ਸੇਮ ਕਲਰ ਕੰਟਰਾਸਟ ਦੇ ਵਿੱਚ ਵੀ ਜਾ ਸਕਦੇ ਹੋ। ਪਿਓਰ ਖਾਦੀ ਦੀ ਫੈਬਰਿਕ ਆ ਇਹ, ਖਾਦੀ ਆਪਣਾ ਜਿਹੜਾ ਪਾਰਟੀ ਵੀਅਰ ਫੈਬਰਿਕ ਹੀ ਹੁੰਦਾ ਹੈਗਾ, ਪਿਓਰ ਖਾਦੀ ਤੇ ਤਿਆਰ ਹੈਗਾ। ਤੁਸੀਂ ਐਦਾਂ ਇਹ ਤੇ ਵੀ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੁਸੀਂ ਆਪਣਾ ਕਿਸੇ ਹੋਰ ਫੈਬਰਿਕ ਤੇ, ਜੋਰਜੱਟ ਵਗੈਰਾ ਤੇ, ਅੱਗੇ ਦੇ ਲਈ ਤੁਸੀਂ ਮਸਲੀਨ ਵਗੈਰਾ ਤੇ ਇਹ ਵਾਲੇ ਹਨਾ ਕੋਈ ਜਿਵੇਂ ਕਿਸੇ ਦੇ ਮਾਰਚ ਅਪ੍ਰੈਲ ਦੇ ਵਿੱਚ ਵਿਆਹ ਆ ਰਹੇ ਨੇਗੇ, ਤਾਂ ਉਹਨਾਂ ਲਈ ਤੁਸੀਂ ਜੋਰਜੱਟ ਵੈਸਟ ਹੈਗੀ ਜਾਂ ਮਸਲੀਨ ਵੈਸਟ ਆ, ਉਹਨਾਂ ਤੇ ਐਦਾਂ ਦਾ ਵਰਕ ਕਰਵਾ ਕੇ ਲੈ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਆਪਣੇ ਦਾ ਤਿਆਰ ਹੋਊਗਾ। ਸੇਮ ਕਲਰ ਕੰਟਰਾਸਟ ਦੇ ਨਾਲ ਸੇਮ ਆਪਣੀ ਫੈਬਰਿਕ ਦੇ ਨਾਲ ਤਿਆਰ ਕਰਵਾਉਣਾ, ਉੱਦਾਂ ਤਿਆਰ ਕਰਵਾ ਸਕਦੇ ਹੋਗੇ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਆਪਣਾ ਟੈਬੀ ਸਿਲਕ ਤੇ ਤਿਆਰ ਹੈਗਾ। ਟੈਬੀ ਸਿਲਕ ਦੀ ਇਹਦੀ ਫੈਬਰਿਕ ਹੈਗੀ। ਦੇਖੋ, ਆਪਾਂ ਸਾਰਾ ਆਲ ਓਵਰ ਹੀ ਸੂਟ ਰੱਖਿਆ ਹੈਗਾ ਇਹ ਪੰਜ ਮੀਟਰ ਐਦਾਂ, ਤੇ ਕਾਫੀ ਸੋਹਣਾ ਆਪਣਾ ਲਾਈਟ ਮਹਿੰਦੀ ਜਿਹਾ ਕਲਰ ਹੈ ਇਹਦਾ। ਕਾਫੀ ਸੋਹਣਾ, ਕਾਫੀ ਜ਼ਿਆਦਾ ਸੋਹਣਾ ਕਲਰ ਹੈਗਾ ਇਹ ਆਪਣਾ। ਲਾਈਟ ਜਿਹੇ ਸ਼ੇਡ ਦੇ ਵਿੱਚ ਆ ਜਾਂਦਾ ਇਹ, ਜ਼ਿਆਦਾ ਡਾਰਕ ਸ਼ੇਡ ਦੇ ਵਿੱਚ ਨਹੀਂ ਹੈਗਾ। ਸਾਰਾ ਟੋਟਲ ਹੈਂਡ ਦੇ ਵਿੱਚ ਆਪਣਾ ਜਿਹੜਾ ਵਰਕ ਇਹ ਹੋਇਆ ਹੋਇਆ ਹੈਗਾ। ਦੇਖੋ, ਜਿਹੜਾ ਦੋਜੀ ਵਰਕ ਹੁੰਦਾ ਹੈਗਾ, ਆਪਾਂ ਉਹ ਵਰਕ ਕਰਵਾਇਆ। ਦੇਖੋ, ਨੀਚੇ ਘੇਰੇ ਦੇ ਉੱਪਰ ਵੇਲ ਆ ਗਈ ਇਦਾਂ, ਤੇ ਇਹ ਤੁਸੀਂ ਆਪਣੇ ਚਾਕਾਂ ਦੇ ਉੱਪਰ ਵੀ ਵੇਲ ਕਰਵਾ ਸਕਦੇ ਹੋ, ਚਾਕ ਘੇਰੇ ਦੇ ਉੱਪਰ ਵੀ ਇਦਾਂ ਵੀ ਕਾਫੀ ਸੋਹਣਾ ਲੱਗੂਗਾ। ਤੇ ਨੀਚੇ ਆਪਣਾ ਜਿਹੜਾ ਥ੍ਰੈਡ ਹੈਗਾ ਇਹਦੇ, ਇੱਕ ਰਸਟ ਕਲਰ ਦਾ, ਇੱਕ ਪਰਪਲ ਕਲਰ ਦਾ, ਦੋ ਥ੍ਰੈਡ ਆਪਾਂ ਯੂਜ਼ ਕੀਤੇ ਨੇਗੇ। ਵਿੱਚ ਦੇਖੋ ਇਹਦੇ ਡਾਟਸ ਜੇ ਪਾਏ ਹੋਏ ਨੇ। ਤੇ ਇਹ ਵਾਲਾ ਆ ਗਿਆ ਇਹਦੇ ਵਰਕ ਬਾਜੂ ਦੇ ਉੱਪਰ, ਆਹ ਵਾਲਾ ਬਾਂਹ ਦੇ ਉੱਪਰ ਵਰਕ ਆ ਗਿਆ, ਇਹ ਬਾਂਹ ਤੇ ਆ ਗਿਆ। ਤੇ ਆਪਾਂ ਪਲੇਨ ਇਹਦੀ ਬਾਟਮ ਰੱਖੀ ਹੈ। ਜੇਕਰ ਤੁਸੀਂ ਬਾਟਮ ਦੇ ਉੱਪਰ ਵੀ ਆਹੀ ਬੂਟੀਆਂ ਜਾਂ ਆਹ ਵਰਕ ਕਰਵਾਉਣਾ ਤਾਂ ਉੱਦਾਂ ਕਰਵਾ ਸਕਦੇ। ਇਹ ਵਾਲਾ ਵਰਕ ਨਾ ਸਾਡਾ ਤੁਸੀਂ ਬਰੋਕੇਟ ਦੇ ਸੂਟਾਂ ਉੱਪਰ ਕਾਫੀ ਦੇਖਿਆ ਹੋਊਗਾ। ਬਰੋਕੇਟ ਦੇ ਸੂਟਾਂ ਦੇ ਉੱਪਰ ਸਾਡਾ ਕਾਫੀ ਜ਼ਿਆਦਾ ਇਹ ਜਿਹੜਾ ਵਰਕ ਹੋਇਆ ਹੋਇਆ ਸੀਗਾ। ਇਹ ਕਿਸੇ ਕਸਟਮਰ ਨੇ ਆਪਣਾ ਦੇਖ ਕੇ ਨਾ ਪਲੇਨ ਦੇ ਉੱਪਰ ਤਿਆਰ ਕਰਵਾਇਆ। ਨਾਲ ਕਮਲ ਚਨੂਨ ਦਾ ਦੁਪੱਟਾ ਆਪਣਾ ਤਿਆਰ ਹੈਗਾ ਤੇ ਇਹਦਾ ਗੋਲਡਨ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਤੁਸੀਂ ਆਪਣਾ ਪਿਓਰ ਔਰਗੈਂਜ਼ਾ, ਸੈਮੀ ਔਰਗੈਂਜ਼ਾ ਹਨਾ, ਜਿਵੇਂ ਤੁਹਾਨੂੰ ਪਸੰਦ ਆ ਤੁਸੀਂ ਉਵੇਂ ਕਰਾ ਸਕਦੇ ਹੋ। ਇਹ ਤੁਸੀਂ ਆਪਣਾ ਪ੍ਰਿੰਟ ਦੇ ਉੱਪਰ ਵਰਕ ਕਰਵਾਉਣਾਗਾ, ਪ੍ਰਿੰਟ ਦੇ ਉੱਪਰ ਵੀ ਕਾਫੀ ਸੋਹਣਾ ਲੱਗਦਾ, ਪ੍ਰਿੰਟ ਵਾਲੇ ਸੂਟਾਂ ਤੇ ਵੀ ਤੁਸੀਂ ਕਰਵਾ ਸਕਦੇ ਹੋ। ਐਦਾਂ ਜਿਵੇਂ ਪਲੇਨ ਦੇ ਉੱਪਰ ਕੀਤਾ ਹੈ, ਤੁਸੀਂ ਐਦਾਂ ਵੀ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਵੇਂ ਤੁਹਾਡੀ ਚੁਆਇਸ ਪਸੰਦ ਹੈ ਨਾ, ਉਦਾਂ ਹੀ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਇਹ ਸੂਟ ਆਪਾਂ ਨੇ ਤਿਆਰ ਕਰਾਇਆਗਾ, ਇਹ ਸਾਟਨ ਔਰਗੈਂਜ਼ਾ ਦੀ ਫੈਬਰਿਕ ਹੈਗੀ। ਸਾਟਨ ਔਰਗੈਂਜ਼ਾ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆਗਾ ਤੇ ਪੀਚ ਕਲਰ ਇਹਦਾ, ਬਹੁਤ ਸੋਹਣਾ ਪੀਚ ਕਲਰ ਹੈਗਾ, ਨਾ ਲਾਈਟ ਆ ਨਾ ਡਾਰਕ ਆ, ਕਾਫੀ ਸੋਹਣਾ ਕਲਰ ਹੈਗਾ ਪੀਚ। ਵਰਕ ਵੀ ਤੇ ਸਾਰਾ ਹੈਂਡ ਵਰਕ ਨਾਲ ਦੇਖੋ ਕਾਫੀ ਸੋਹਣਾ ਹੋਇਆ ਹੋਇਆ ਹੈਗਾ ਆਪਣਾ। ਇਹ ਸਾਰਾ ਵਰਕ ਹੋਇਆ ਹੈ ਸਾਰਾ, ਤੁਹਾਨੂੰ ਵੀਡੀਓ ਲਾ ਕੇ ਰੱਖੀ ਆ ਦਿਖਾ ਦਿੰਨੇ ਆਗੇ। ਵਰਕ ਸਾਰਾ ਘੇਰੇ ਦਾ ਵਰਕ ਆ, ਸੈਂਟਰ ਪੈਨਲ ਨੇ, ਫਿਰ ਸਾਈਡਾਂ ਤੇ ਹਿੱਪ ਦੇ ਉੱਪਰ ਵਰਕ ਆਊਗਾ, ਗਲੇ ਦਾ ਵਰਕ ਆ, ਬਾਹਾਂ ਦਾ ਵਰਕ ਕਾਫੀ ਹਨਾ ਹੈਵੀ ਹੈਗਾ। ਦੇਖੋ, ਕਾਫੀ ਸੋਹਣਾ ਵਰਕ ਆਪਣਾ ਸਾਰਾ ਟੋਟਲ ਹੈਂਡ ਦੇ ਵਿੱਚ ਬਣਿਆ ਹੋਇਆ ਹੈਗਾ ਸੂਟ। ਐਦਾਂ ਦੇਖੋ, ਇਹ ਨੈਕ ਦੇ ਉੱਪਰ ਵਰਕ ਆ ਗਿਆ ਐਦਾਂ, ਤੇ ਐਦਾਂ ਹੀ ਸਾਰੇ ਸੈਂਟਰ ਪੈਨਲ ਲੈਂਗੇ, ਨੀਚੇ ਘੇਰੇ ਦੇ ਉੱਪਰ ਵੇਲ ਆ ਗਈ। ਤੇ ਆਹ ਜਿਹੜੇ ਆਹ ਵਾਲਾ ਡਿਜ਼ਾਈਨ ਹੈਗਾ, ਇਹ ਆਪਣੇ ਤੇ ਹਿੱਪ ਦੇ ਉੱਪਰ ਆਊਗਾ, ਕਮਰ ਦੇ ਤੇ ਹਿੱਪ ਦੇ ਵਿੱਚ ਆਊਗਾ ਇਹ, ਮਤਲਬ ਆਪਣੀ ਜਿਹੜੀ ਚਾਕਾਂ ਵਾਲੀ ਸੀਨ ਹੁੰਦੀ ਆ ਉਹ ਤੋਂ ਉੱਪਰ ਆਊਗਾ ਇਹ। ਤੇ ਇੱਧਰ ਆ ਗਿਆ ਦੇਖੋ ਬਾਜੂ ਦਾ ਵਰਕ, ਇਹ ਦੇਖੋ ਮੋਰ ਨੇ ਜਿਹੜੇ ਬਣੇ ਹੋਏ ਨੇਗੇ ਬਾਜੂ ਦੇ ਉੱਪਰ। ਤੇ ਇੱਧਰ ਆ ਗਿਆ ਇਹਦੀ ਬਾਟਮ ਦਾ ਵਰਕ, ਸੇਮ ਬਾਂਹ ਨਾਲ ਦੇ ਦੇਖੋ ਬਾਟਮ ਦੇ ਉੱਪਰ ਵਰਕ ਆ, ਆਹ ਵਾਲਾ ਬਾਟਮ ਤੇ ਆ ਗਿਆ, ਕਾਫੀ ਹੈਵੀ ਵਰਕ ਆ ਦੇਖੋ ਬਾਟਮ ਦਾ ਵੀ, ਐਦਾਂ ਮੋਰ ਬਣੇ ਹੋਏ ਨੇਗੇ ਸਾਰੇ, ਕਾਫੀ ਹੈਵੀ ਵਰਕ ਬਾਟਮ ਦਾ ਹੈਗਾ। ਤੁਸੀਂ ਆਪਣਾ ਜੇ ਤੁਹਾਨੂੰ ਬਾਟਮ ਦਾ ਵਰਕ ਨਹੀਂ ਪਸੰਦ ਹੈਗਾ ਤਾਂ ਕੱਟ ਕਰਵਾ ਸਕਦੇ ਹੋਗੇ, ਨਹੀਂ ਤੁਸੀਂ ਸੇਮ ਆਪਣਾ ਐਦਾਂ ਹੀ ਸਾਰਾ ਹੈਂਡ ਵਰਕ ਦੇ ਵਿੱਚ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਨਾਲ ਦੇਖੋ ਆਪਾਂ ਇਹਦੇ ਪਿਓਰ ਕਮਲ ਚਨੂਨ ਦਾ ਦੁਪੱਟਾ ਤਿਆਰ ਕਰਵਾਇਆ ਹੈਗਾ, ਕਮਲ ਚਨੂਨ ਦਾ ਦੁਪੱਟਾ ਹੈਗਾ। ਤੇ ਆਪਾਂ ਐਦਾਂ ਗੋਲਡਨ ਪੱਟੀ, ਟਿਸ਼ੂ ਪੱਟੀ ਲਗਾ ਕੇ ਹਨਾ ਨੀਚੇ, ਤੇ ਐਦਾਂ ਗੋਟੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਕਾਫੀ ਸੋਹਣਾ ਖੂਬਸੂਰਤ ਆਪਣਾ ਜਿਹੜਾ ਸੂਟ ਆ ਤਿਆਰ ਹੋਇਆ ਕਮਲ ਚਨੂਨ ਦੇ ਦੁਪੱਟੇ ਦੇ ਨਾਲ। ਤੁਸੀਂ ਆਪਣਾ ਪਿਓਰ ਔਰਗੈਂਜ਼ਾ ਵਗੈਰਾ ਦਾ ਦੁਪੱਟਾ ਵੀ ਲਗਵਾ ਸਕਦੇ ਹੋਗੇ ਤੇ ਜਿਹੜਾ ਆਪਣਾ ਕੋਈ ਹੋਰ ਤੁਸੀਂ ਦੁਪੱਟਾ ਸੈਮੀ ਚਨੂਨ ਵਗੈਰਾ ਹਨਾ, ਤੇ ਸਾਟਨ ਔਰਗੈਂਜ਼ਾ ਤੇ ਤਿਆਰ, ਤੁਸੀਂ ਟੈਬੀ ਸਿਲਕ ਕਰੇਪ ਵਗੈਰਾ ਤੇ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਟਿਸ਼ੂ ਦਾ ਕਾਫੀ ਆਪਣਾ ਟ੍ਰੈਂਡ ਆ, ਉਹਦੇ ਉੱਪਰ ਵੀ ਤਿਆਰ ਕਰਵਾ ਸਕਦੇ ਹੋ। ਜਿਵੇਂ ਤੁਹਾਨੂੰ ਪਸੰਦ ਹੋਇਆ ਉਸੇ ਅਕੋਰਡਿੰਗ ਵਰਕ ਦੀ ਡਿਟੇਲ ਸਾਰੀ ਦੱਸ ਕੇ, ਫੈਬਰਿਕ ਦੀ ਦੱਸ ਕੇ ਆਪਣਾ ਸੇਮ ਡਿਜ਼ਾਈਨ ਦੇ ਨਾਲ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੀ ਡਿਟੇਲ ਤੁਹਾਨੂੰ ਆਪਾਂ ਵੀਡੀਓ ਵਿੱਚ ਦੱਸ ਚੁੱਕੇ ਹਾਂ ਵੀ ਕਿੱਦਾਂ ਦਾ ਆਪਾਂ ਨੇ ਵਰਕ ਕਰਵਾਇਆ, ਵਰਕ ਨੂੰ ਐਡ ਕਰਵਾਉਣਾ, ਸਕਿਪ ਕਰਵਾਉਣਾ ਹਨਾ, ਕਿੱਦਾਂ ਆਪਾਂ ਸਾਰਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹਾਂ। ਆਪਣੇ ਚੋਇਸ ਦੇ ਅਕੋਰਡਿੰਗ ਤੁਸੀਂ ਵਰਕ ਨੂੰ ਵਿੱਚ ਐਡ ਵੀ ਕਰ ਸਕਦੇ ਹੋ, ਦੁਪੱਟਾ ਵਗੈਰਾ ਤੇ ਵਰਕ ਕਰਾ ਕੇ ਤੇ ਸਕਿਪ ਵੀ ਕਰ ਸਕਦੇ ਹੋ, ਤੇ ਆਪਣਾ ਜਿਹੜਾ ਤੁਸੀਂ ਫੈਬਰਿਕ ਆ ਉਹ ਵੀ ਚੇਂਜ ਕਰ ਸਕਦੇ ਹੋ ਤੇ ਆਪਣਾ ਜਿਹੜਾ ਕਲਰ ਹੈਗਾ ਤੁਸੀਂ ਉਹ ਵੀ ਚੇਂਜ ਕਰ ਸਕਦੇ ਹੋ। ਜਿਵੇਂ ਤੁਹਾਡੀ ਚੋਇਸ ਹੋਈ, ਪਸੰਦ ਹੋਈ, ਆਪਣਾ ਡਿਜ਼ਾਈਨ ਕੋਈ ਭੇਜ ਕੇ ਤੁਸੀਂ ਤਿਆਰ ਕਰਵਾਉਣਾਗਾ ਤਾਂ ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਜਿਹੜਾ ਸੂਟ ਸਾਨੂੰ ਆਰਡਰ ਕਰ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੋਰ ਸੂਟਾਂ ਦੇ ਨਾਲ, ਨਵਿਆਂ ਦੇ ਨਾਲ, ਨਵੀਂ ਕਲੈਕਸ਼ਨ ਦੇ ਨਾਲ। ਸਤਿ ਸ਼੍ਰੀ ਅਕਾਲ।